Sir, mock poll ਤੇ ਇਹਨਾਂ ਨੂੰ ਸੀਲ ਕਰਨ ਦੇ ਬਾਰੇ ਸਾਨੂੰ ਜਾਣਕਾਰੀ ਦਿਆ ਜਾਓ।
ਹਾਂਜੀ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ Mock poll ਜਿਹੜਾ ਪੋਲ ਸਟਾਰਟ ਹੋਣ ਤੋਂ ਨੱਬੇ ਮਿੰਟ ਪਹਿਲਾਂ ਜਿਹੜਾ ਆਪਾਂ ਨੂੰ ਪ੍ਰੋਸੈਸ ਪੂਰਾ ਕਰ ਲੈਣਾ ਚਾਹੀਦਾ। ਨੱਬੇ ਮਿੰਟ ਪਹਿਲਾਂ ਜਿਹੜਾ ਵਾ ਸਟਾਰਟ ਕਰ ਦੇਣੀ ਚਾਹੀਦੀ Mock poll. ਜਿਵੇਂ ਕਿ ਪਿਛਲੀ ਵੀਡੀਓ ਵਿੱਚ ਆਪਾਂ ਦੱਸਿਆ ਗਿਆ ਹੈ ਕਿ ਕਿਵੇਂ ਆਪਾਂ ਇਹਨਾਂ ਨੂੰ ਕਨੈਕਟ ਕਰਨਾ ਹੈ, ਉਸੇ ਤਰ੍ਹਾਂ ਕਨੈਕਸ਼ਨ ਕਰਕੇ ਤੋਂ ਬਾਅਦ ਤੁਸੀਂ ਪੋਲਿੰਗ ਏਜੰਟਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ Mock poll ਕਰਨਾ ਹੈ, ਤਾਂ ਨੱਬੇ ਮਿੰਟ ਪਹਿਲਾਂ ਉਹਨਾਂ ਨੂੰ ਰਾਤ ਹੀ ਇਨਫੋਰਮ ਕਰ ਦਿੱਤਾ ਜਾਵੇ ਕਿ ਤੁਸੀਂ ਸਵੇਰੇ ਲਗਭਗ ਪੰਜ ਵਜੇ ਤੱਕ ਜਾਂ ਸਾਢੇ ਪੰਜ ਵਜੇ ਤੱਕ ਜਿਹੜੇ ਵਾ ਤੁਸੀਂ ਉੱਥੇ ਪਹੁੰਚ ਜਾਣਾ ਵਾ। ਜੇ ਆਪਣੀ ਸੱਤ ਵਜੇ ਪੋਲਿੰਗ ਸਟਾਰਟ ਹੋਏਗੀ ਤਾਂ ਸਾਢੇ ਪੰਜ ਵਜੇ ਆਪਾਂ ਨੂੰ Mock poll ਜਿਹੜਾ ਸਟਾਰਟ ਕਰ ਦੇਣਾ ਚਾਹੀਦਾ। ਮੰਨ ਲਓ ਕਿ ਤੁਹਾਡੇ ਕੋਲ ਕੋਈ ਵੀ ਪੋਲਿੰਗ ਏਜੰਟ ਨਹੀਂ ਪਹੁੰਚਿਆ, ਤਾਂ ਤੁਸੀਂ ਵੱਧ ਤੋਂ ਵੱਧ ਪੰਦਰਾਂ ਮਿੰਟ ਉਹਨਾਂ ਦੀ ਉਡੀਕ ਕਰਨੀ ਹੈ। ਉਸ ਤੋਂ ਬਾਅਦ ਜਿਹੜਾ ਆਪਣਾ Mock poll ਜਿਹੜਾ ਸਟਾਰਟ ਕਰ ਦੇਣਾ। ਤਾਂ Mock poll ਸਟਾਰਟ ਕਰਨ ਤੋਂ ਪਹਿਲਾਂ ਤੁਸੀਂ ਜਿਵੇਂ ਦੱਸਿਆ, ਕਨੈਕਸ਼ਨ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਵੀਵੀਪੈਟ ਦਾ ਜਿਹੜਾ ਪਿਛਲਾ ਸਵਿਚ ਹੈ, ਇਹਨੂੰ ਵਰਕਿੰਗ ਮੋਡ ਦੇ ਵਿੱਚ ਆਪਾਂ ਕਰਨਾ ਹੈ। ਇਹਨੂੰ ਆਪਾਂ ਸਿੱਧੇ ਤਰੀਕੇ ਦੇ ਵਿੱਚ ਹੌਰੀਜ਼ੌਂਟਲ ਪੋਜੀਸ਼ਨ ਤੋਂ ਵਰਟੀਕਲ ਪੋਜੀਸ਼ਨ ਦੇ ਵਿੱਚ ਕਰਨਾ ਹੈ। ਇਹਦਾ ਮਤਲਬ ਅਸੀਂ ਇਹਨੂੰ ਅਨਲੌਕ ਕਰ ਦਿੱਤਾ। ਉਸ ਤੋਂ ਮਗਰੋਂ ਵੀਵੀਪੈਟ ਦਾ ਤੋਂ ਔਨ ਕਰਨ ਤੋਂ ਬਾਅਦ ਕੰਟਰੋਲ ਯੂਨਿਟ the button on ਕਰਨਾ ਹੈ। ਜਦੋਂ ਤੁਸੀਂ ਕੰਟਰੋਲ ਯੂਨਿਟ ਦਾ ਬਟਨ ਔਨ ਕਰੋਗੇ, ਤੁਸੀਂ ਦੇਖੋਗੇ ਕਿ ਵੀਵੀਪੈਟ ਦੀ ਜਿਹੜੀ ਗ੍ਰੀਨ ਲਾਈਟ ਹੈ ਜਿਹੜੀ ਹੈ, ਇਹ ਔਨ ਹੋ ਜਾਏਗੀ। ਇਸ ਦੇ ਵਿੱਚੋਂ ਸੱਤ ਸਲਿੱਪਾਂ ਜਿਹੜੀਆਂ ਵਾ ਆਪਣੇ ਆਪ ਬਾਹਰ ਕੱਢੇਗਾ। ਇਹ ਸੱਤ ਸਲਿੱਪਾਂ ਜਿਹੜੀਆਂ ਆਪਣੇ ਆਪ ਨੂੰ ਸਾਰਾ ਸਟੇਟਸ ਜਿਹੜਾ ਦੱਸੇਗਾ ਤੇ ਚੈੱਕ ਕਰੇਗਾ ਕਿ ਸਾਰੇ ਹੀ ਇਸ ਦੇ ਜਿਹੜੇ ਸੈਂਸਰ ਨੇ ਉਹ ਕੰਮ ਕਰ ਰਹੇ ਨੇ। ਤੇ ਜਦੋਂ ਆਪਾਂ ਬਟਨ ਔਨ ਕੀਤਾ ਤਾਂ ਪਰਚੀਆਂ ਦੇ ਨਾਲ ਨਾਲ ਇੱਥੇ ਕੁਝ ਡਿਸਪਲੇ ਹੋਏਗਾ। ਇਹਦੇ ਵਿੱਚ ਕੈਂਡੀਡੇਟ ਸ਼ੋ ਹੋਣਗੇ, ਕਿੰਨੇ ਕੈਂਡੀਡੇਟ ਜਿਹੜੇ ਆ ਆਪਣੇ ਕੰਟੈਸਟ ਕਰ ਰਹੇ ਨੇ। ਇਸ ਤੋਂ ਇਲਾਵਾ ਇਹ ਚੈੱਕ ਕਰੇਗਾ ਕਿ ਸਾਰੇ ਯੂਨਿਟ ਜਿਹੜੇ ਆ ਪ੍ਰੋਪਰਲੀ ਓਕੇ ਹਨ। ਉਸ ਤੋਂ ਮਗਰੋਂ ਕੰਟਰੋਲ ਯੂਨਿਟ ਤੇ E V M ready ਦਾ ਇੱਕ ਸਿਗਨਲ ਆਏਗਾ, ਜਿਵੇਂ ਤੁਸੀਂ ਦੇਖ ਰਹੇ ਹੋ। ਇਸ ਤੋਂ ਮਗਰੋਂ ਆਪਾਂ ਜਿਹੜਾ ਆਪਣਾ ਪੋਲਿੰਗ Mock poll ਸਟਾਰਟ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਬੈਲਟ ਯੂਨਿਟ ਨੂੰ ਔਨ ਕਰਾਂਗੇ ਤਾਂ ਤੁਸੀਂ ਦੇਖੋਗੇ ਕਿ ਬਿਜ਼ੀ ਬਟਨ ਜਿਹੜਾ ਇੱਥੇ ਔਨ ਹੋ ਗਿਆ। ਇਸ ਦੇ ਨਾਲ ਹੀ ਕੰਟਰੋਲ ਯੂਨਿਟ ਦਾ ਹਰਾ ਪੁਆਇੰਟ ਜਿਹੜਾ ਵਾ ਉਹ ਵੀ ਔਨ ਹੋ ਗਿਆ। ਤਾਂ ਅਸੀਂ ਕਿਸੇ ਵੀ ਪੋਲਿੰਗ ਏਜੰਟ ਨੂੰ ਸ਼ੁਰੂਆਤ ਕਰ ਸਕਦੇ ਹਾਂ ਕਿ ਉਹ ਆਪਣੇ ਕੈਂਡੀਡੇਟ ਨੂੰ ਵੋਟ ਪਾਵੇ, ਜਿਵੇਂ ਕਿ ਦਿਖਾਇਆ ਗਿਆ। ਜਦੋਂ ਇਹ ਬੈਲਟ ਯੂਨਿਟ ਦਾ ਬਟਨ ਪ੍ਰੈਸ ਕਰੇਗਾ ਤਾਂ ਉਹਦਾ ਬਟਨ ਜਿਹੜਾ ਰੈੱਡ ਹੋ ਜਾਏਗਾ ਤੇ ਨਾਲ ਹੀ ਜਿਹੜੇ ਵੋਟ ਨੂੰ ਵੋਟ ਉਮੀਦਵਾਰ ਨੂੰ ਵੋਟ ਪਾਈ ਆ ਵੋਟਰ ਨੇ, ਉਹਦੀ ਸਲਿੱਪ ਜਿਹੜੀ ਇੱਥੇ ਡਿਸਪਲੇ ਹੋਏਗੀ। ਇਹਦੇ ਵਿੱਚ ਕੈਂਡੀਡੇਟ ਦਾ ਨਾਂ, ਸੀਰੀਅਲ ਨੰਬਰ ਤੇ ਉਹਦਾ ਸਿੰਬਲ, ਚੋਣ ਨਿਸ਼ਾਨ ਜਿਹੜਾ ਉਹ ਸ਼ੋ ਕਰੇਗਾ। ਉਸ ਤੋਂ ਮਗਰੋਂ ਇਹ ਪ੍ਰੋਸੈਸ ਆਪਾਂ ਲਗਾਤਾਰ ਜਾਰੀ ਰੱਖਣਾ। ਹਰ ਇੱਕ ਪੋਲਿੰਗ ਏਜੰਟ ਆਪਣੇ ਉਮੀਦਵਾਰ ਨੂੰ ਵੋਟ ਪਾਉਣ ਲਈ ਉਹਨੂੰ ਕਿਹਾ ਜਾਏਗਾ। ਤਾਂ ਘੱਟੋ ਘੱਟ ਆਪਾਂ ਨੂੰ ਪੰਜਾਹ ਵੋਟਾਂ ਜਿਹੜੀਆਂ ਪਾਉਣੀਆਂ ਜ਼ਰੂਰੀ ਹੋਣਗੀਆਂ। ਤਾਂ ਕੋਸ਼ਿਸ਼ ਕਰੋ ਕਿ ਹਰ ਇੱਕ ਕੈਂਡੀਡੇਟ ਨੂੰ ਦੋ ਜਾਂ ਤਿੰਨ ਵੋਟਾਂ ਜ਼ਰੂਰ ਪੈਣ। ਨੋਟਾ ਵੀ ਇਹਦੇ ਵਿੱਚ ਹੀ ਇਨਕਲੂਡ ਕੀਤਾ ਜਾਂਦਾ ਹੈ। ਹੁਣ ਆਪਣੀਆਂ ਪੰਜਾਹ ਵੋਟਾਂ ਜਿਹੜੀਆਂ ਵਾ Mock poll ਦੀਆਂ ਡਨ ਹੋ ਚੁੱਕੀਆਂ ਵਾ। ਉਸ ਤੋਂ ਮਗਰੋਂ ਤੁਸੀਂ ਕੀ ਕਰਨਾ ਹੈ ਕਿ ਇਹ ਬਾਕਸ ਜਿਹੜਾ ਵਾ ਬੈਲਟ ਸਲਿੱਪ ਕੰਪਾਰਟਮੈਂਟ ਹੈ, ਇਹਨੂੰ ਉੱਪਰ ਉਠਾਉਣਾ ਹੈ। ਇਸ ਦੇ ਵਿੱਚ ਜਿੰਨੀਆਂ ਵੀ ਸਲਿੱਪਾਂ ਵਾ, ਪੰਜਾਹ ਵੋਟਾਂ ਆਪਾਂ ਪਾਈਆਂ, ਪਲੱਸ ਸੱਤ ਜਿਹੜੀਆਂ ਸਲਿੱਪ ਨੇ ਆਪਣੇ ਆਪ ਨੂੰ ਚੈੱਕ ਕਰਨ ਵਾਸਤੇ ਜਿਹੜੀਆਂ ਕੱਟੀਆਂ ਸੀ, ਉਹ ਇਹਦੇ ਵਿੱਚੋਂ ਨਿਕਾਲ ਲੈਣੀਆਂ। ਅੱਜ ਜਿਵੇਂ ਤੁਸੀਂ ਦੇਖ ਰਹੇ ਹੋ, ਹਾਂ, ਸਤਵੰਜਾ ਜਿਹੜੀਆਂ ਪਰਚੀਆਂ ਨਿਕਲਣਗੀਆਂ।
ਟੋਟਲ ਸਤਵੰਜਾ ਨਿਕਲ।
ਇਸ ਨੂੰ ਕੈਂਡੀਡੇਟ ਵਾਈਜ਼ ਇੱਥੇ ਅਲੱਗ-ਅਲੱਗ ਕਰਕੇ ਰੱਖ ਲੈਣੀ ਆ। ਇਸ ਤਰ੍ਹਾਂ ਜਿੰਨੇ ਵੀ ਕੈਂਡੀਡੇਟ ਨੂੰ ਵੋਟਾਂ ਪਈਆਂ, ਉਹ ਅਲੱਗ-ਅਲੱਗ ਛਾਂਟ ਲੈਣੀਆਂ ਹਨ। ਆਹ ਦੇਖੋ, ਨੋਟਾ ਨੂੰ ਵੀ ਇੱਕ ਜਿਹੜੀ ਵੋਟ ਪਾਈ ਹੈ ਆਪਾਂ, ਇਹਨੂੰ ਵੀ ਅਲੱਗ ਰੱਖ ਲੈਣਾ ਹੈ। ਉਸ ਤੋਂ ਮਗਰੋਂ ਤੁਸੀਂ ਕੀ ਕਰਨਾ ਹੈ, ਇਸ ਦੇ ਕਲੋਜ਼ ਬਟਨ ਨੂੰ ਜਿਹੜਾ ਬੰਦ ਕਰਨਾ ਹੈ। ਇੱਕ ਲੰਮੀ ਬੀਪ ਦੀ ਆਵਾਜ਼ ਆਏਗੀ। ਕਲੋਜ਼ ਬਟਨ ਦੱਬਣ ਤੋਂ ਬਾਅਦ ਅਸੀਂ ਰਿਜ਼ਲਟ ਵਾਲਾ ਬਟਨ ਜਿਹੜਾ ਵਾ ਉਹ ਪ੍ਰੈਸ ਕਰਨਾ। ਤਾਂ ਤੁਸੀਂ ਦੇਖੋਗੇ ਕਿ ਕੱਲੇ-ਕੱਲੇ ਕੈਂਡੀਡੇਟ ਦੇ ਜਿੰਨੀਆਂ ਵੋਟਾਂ ਉਹਨੂੰ ਪਈਆਂ ਇੱਥੇ ਡਿਸਪਲੇ ਹੋਣਗੀਆਂ। ਉਹਦੀ ਗਿਣਤੀ ਇਹਨਾਂ ਸਲਿੱਪਾਂ ਜਿਹੜੀਆਂ ਨਿਕਲੀਆਂ ਹੋਈਆਂ, ਉਹਨਾਂ ਦੇ ਕੈਂਡੀਡੇਟ ਨੂੰ ਜਿੰਨੀਆਂ ਵੋਟਾਂ ਪਈਆਂ ਉਹਦੇ ਨਾਲ ਮਿਲਾਨ ਕਰ ਲੈਣਾ। ਉਹ ਮਿਲਾਨ ਕਰਨ ਤੋਂ ਬਾਅਦ ਤੁਸੀਂ ਬੁੱਕਲੇਟ ਨੰਬਰ ਇੱਕ ਦੇ ਵਿੱਚ Mock poll ਸਰਟੀਫਿਕੇਟ ਫਿਲ ਕਰਨਾ ਹੈ। ਇਹਦੇ ਵਿੱਚ ਕੈਂਡੀਡੇਟ ਦੇ ਨਾਂ ਜਿਹੜੇ ਤੁਸੀਂ ਰਾਤ ਹੀ ਲਿਖ ਲੈਣੇ ਆ ਤੇ ਉਹਨਾਂ ਸਾਹਮਣੇ ਜਿੰਨੀਆਂ ਉਹਨਾਂ ਨੂੰ ਵੋਟਾਂ ਪਈਆਂ ਹਨ ਕੰਟਰੋਲ ਯੂਨਿਟ ਦੇ ਵਿੱਚ ਤੇ ਜਿੰਨੀਆਂ ਸਲਿੱਪਾਂ ਦੇ ਵਿੱਚ ਵੋਟਾਂ ਪਈਆਂ ਹਨ, ਉਹਨਾਂ ਦਾ ਮਿਲਾਨ ਕਰਕੇ ਬਰਾਬਰ ਹੋਣੀਆਂ ਚਾਹੀਦੀਆਂ ਹਨ। ਉਸ ਤੋਂ ਬਾਅਦ ਜੇ ਕੋਈ ਡਿਫਰੈਂਸ ਹੈ, ਜੇ ਨਹੀਂ ਡਿਫਰੈਂਸ ਹੈ ਤਾਂ ਯੈਸ ਲਿਖ ਦੇਣਾ ਹੈ, ਇਹਨਾਂ ਦੋਵਾਂ ਦਾ ਮਿਲਾਨ ਹੋ ਗਿਆ। ਜੇ ਨਹੀਂ ਮਿਲਾਨ ਹੋਇਆ ਤਾਂ ਨਹੀਂ ਲਿਖ ਦੇਣਾ ਹੈ। ਇਸ ਤੋਂ ਬਾਅਦ ਪੋਲਿੰਗ ਏਜੰਟਾਂ ਦੇ ਜਿਹੜੇ ਆ ਸਾਈਨ ਇੱਥੇ ਉਹਨਾਂ ਦੇ ਕੈਂਡੀਡੇਟ ਦੇ ਨਾਂ ਦੇ ਸਾਹਮਣੇ ਪੋਲਿੰਗ ਏਜੰਟ ਦੇ ਸਾਈਨ ਕਰਵਾ ਲੈਣੇ ਆ।
ਇਸੇ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਸਰਟੀਫਿਕੇਟ ਨੇ। ਜੇ ਅਸੀਂ ਮਸ਼ੀਨ ਕੋਈ ਚੇਂਜ ਕਰ ਰਹੇ ਹਾਂ, ਵੀਵੀਪੈਟ ਚੇਂਜ ਕਰ ਰਹੇ ਹਾਂ, ਉਹਦੇ ਨਾਲ ਸੰਬੰਧਿਤ ਵੀ ਸਰਟੀਫਿਕੇਟ ਇਸ ਬੁੱਕਲੇਟ ਦੇ ਵਿੱਚ ਦਿੱਤੇ ਹੋਣਗੇ। ਤਾਂ ਤੁਸੀਂ ਜਿਹੜਾ ਵੀ ਵੀਵੀਪੈਟ ਜਾਂ ਕੰਟਰੋਲ ਯੂਨਿਟ ਚੇਂਜ ਕਰ ਰਹੇ ਹੋ ਜਾਂ ਬੈਲਟਿੰਗ ਯੂਨਿਟ ਚੇਂਜ ਕਰ ਰਹੇ ਹੋ, ਉਹ ਸਰਟੀਫਿਕੇਟ ਤੁਸੀਂ ਇੱਥੇ ਪਾਰਟ ਇੱਕ, ਪਾਰਟ ਦੋ ਤੁਹਾਨੂੰ ਦਿੱਤੇ ਹੋਣਗੇ, ਉਹਦੇ ਮੁਤਾਬਕ ਤੁਸੀਂ ਫਿਲ ਕਰ ਲੈਣਾ ਹੈ।
ਨਹੀਂ, ਜੇ ਮਸ਼ੀਨ ਵਗੈਰਾ ਖਰਾਬ ਹੋ ਜਾਂਦੀ, ਉਹ ਵੀ?
ਜੀ ਬਿਲਕੁਲ, ਜੇ ਮਸ਼ੀਨ ਆਪਣੀ ਕੋਈ ਖਰਾਬ ਹੁੰਦੀ ਹੈ ਤਾਂ ਉਹ ਵੀ ਅਸੀਂ ਸਰਟੀਫਿਕੇਟ ਭਰਨਾ ਹੈ ਕਿ ਮਸ਼ੀਨ ਖਰਾਬ ਹੋ ਗਈ ਹੈ ਤੇ ਨਵਾਂ ਜਿਹੜਾ ਅਸੀਂ ਮਸ਼ੀਨ ਉਹਦਾ ਨੰਬਰ ਫਲਾਣਾ ਹੈ, ਉਹ ਅਸੀਂ ਇਸੇ ਲਾ ਰਹੇ ਹਾਂ, ਉਹ ਉੱਥੇ ਸਰਟੀਫਿਕੇਟ ਵੀ ਭਰਨਾ ਹੋਵੇਗਾ ਤੇ ਪੋਲਿੰਗ ਏਜੰਟਾਂ ਦੇ ਸਾਈਨ ਵੀ ਉਹਦੇ ਸਾਹਮਣੇ ਕਰਾਉਣੇ ਹੋਣਗੇ। ਇਸ ਤੋਂ ਬਾਅਦ ਰਿਜ਼ਲਟ ਸੈਕਸ਼ਨ ਦੱਬਣ ਤੋਂ ਬਾਅਦ ਅਸੀਂ ਮਸ਼ੀਨ ਨੂੰ ਕਲੀਅਰ ਕਰਨਾ ਹੈ। ਇਹ ਬਹੁਤ ਹੀ ਇੰਪੋਰਟੈਂਟ ਪੁਆਇੰਟ ਹੈ। ਇਹਦਾ ਸਰਟੀਫਿਕੇਟ ਵੀ ਇਹਦੇ ਬੁੱਕਲੇਟ ਨੰਬਰ ਇੱਕ ਦੇ ਵਿੱਚ ਅਸੀਂ ਦੇਣਾ ਹੈ ਕਿ ਅਸੀਂ ਮਸ਼ੀਨ ਨੂੰ ਕਲੀਅਰ ਕਰ ਦਿੱਤਾ ਹੈ। ਉਸ ਤੋਂ ਬਾਅਦ ਵੀਵੀਪੈਟ ਦਾ ਬੈਲਟ ਸਲਿੱਪ ਕੰਪਾਰਟਮੈਂਟ ਵੀ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਹੈ ਕਿ ਕੋਈ ਵੀ ਸਲਿੱਪ ਜਿਹੜੀ ਇਹਦੇ ਵਿੱਚ ਨਾ ਰਹਿ ਜਾਏਗੀ। ਤਾਂ ਇਸ ਤੋਂ ਬਾਅਦ ਸਾਡਾ ਇਹ ਪ੍ਰੋਸੈਸ ਖਤਮ ਹੋ ਗਿਆ ਤੇ ਜਿਹੜੀਆਂ ਵੀ ਵੋਟਰ ਸਲਿੱਪਾਂ ਨਿਕਲੀਆਂ ਸਨ, ਉਹਨਾਂ ਨੂੰ ਅਸੀਂ ਉਹਦੇ ਮਗਰ ਮੌਕ ਪੋਲ ਵਾਲੀ ਸਟੈਂਪ ਲਾਉਣੀ ਹੈ।
ਠੀਕ ਹੈ।
ਜਿੰਨੀਆਂ ਵੀ ਵੋਟਰ ਸਲਿੱਪਾਂ ਮੌਕ ਪੋਲ ਵੇਲੇ ਨਿਕਲੀਆਂ ਹਨ, ਉਹਨਾਂ ਦੇ ਮਗਰ ਮੌਕ ਪੋਲ ਵਾਲੀ ਜਿਹੜੀ ਆ ਸਟੈਂਪ ਲਾਉਣੀ ਹੈ। ਉਸ ਨੂੰ ਇੱਕ ਬਲੈਕ ਐਨਵੈਲਪ ਜਿਹੜਾ ਤੁਹਾਨੂੰ ਦਿੱਤਾ ਹੋਊਗਾ, ਆ ਦੇਖੋ, ਇਹਦੇ ਵਿੱਚ ਤੁਸੀਂ ਉਹਨੂੰ ਇਕੱਠੇ ਕਰਕੇ ਬੰਦ ਕਰਕੇ ਇਸ ਨੂੰ ਪਿੰਕ ਪੇਪਰ ਦੇ ਨਾਲ ਅਸੀਂ ਸੀਲ ਕਰ ਦੇਣਾ ਹੈ।
ਸੀਲ ਕਰ ਲਓ। ਠੀਕ।
ਤਾਂ ਇਹਦੇ ਸੰਬੰਧਿਤ ਜਿਹੜੇ ਆ ਕਾਲਮ ਤੁਸੀਂ ਭਰਨੇ ਹੋਣਗੇ। ਬਲੈਕ ਜਿਹੜਾ ਐਨਵੈਲਪ ਤੁਹਾਡੇ ਸਾਹਮਣੇ ਜਿਹੜਾ ਦਿਖਾਇਆ ਗਿਆ ਹੈ। ਇਸ ਤੋਂ ਮਗਰੋਂ ਇਹ ਪ੍ਰੋਸੈਸ ਜਿਹੜਾ ਮੌਕ ਪੋਲ ਦਾ ਇਹ ਖਤਮ ਹੋ ਜਾਏਗਾ। ਉਸ ਤੋਂ ਮਗਰੋਂ ਅਸੀਂ ਮਸ਼ੀਨਾਂ ਨੂੰ ਸੀਲ ਕਰਨ ਤੋਂ ਉਪਰੰਤ ਜਿਹੜੀ ਆ ਵੋਟਾਂ ਆਪਣੀਆਂ ਸ਼ੁਰੂ ਕਰਾਂਗੇ।